ਬਾਈ ਮੈਂ ਕੀ ਕਹਿਣਾ, ਮੇਲੇ ਨੇ ਸਾਰਾ ਕੁਝ ਹੀ ਕਹਿਤਾ, ਪਰਮਿੰਦਰ ਮੈਮ ਨੇ ਸਾਰਾ ਕੁਝ ਹੀ ਕਹਿਤਾ। ਬਹੁਤ ਮਜ਼ਾ ਆਇਆ। ਬਾਕੀ ਜਿਹੜੀ ਇਹਨਾਂ ਦੀ ਡਿਊਟੀ ਹੈ, ਹੈ ਨਾ, ਇੱਕ ਪ੍ਰੀ ਨਰਸਰੀ ਸਕੂਲ ਚਲਾਉਣਾ ਸਭ ਤੋਂ ਔਖਾ ਕੰਮ ਹੈ ਮੇਰੇ ਖਿਆਲ ਨਾਲ। ਹਜੇ ਵੱਡਿਆਂ ਨੂੰ ਤਾਂ ਸਮਝਾਉਣਾ ਬਹੁਤ ਸੌਖਾ ਹੁੰਦਾ, ਪਰ ਜਿਹੜੇ ਡੇਢ ਸਾਲ ਦੇ, ਦੋ ਸਾਲ ਦੇ ਬੱਚੇ ਨੇ, ਤਿੰਨ ਸਾਲ ਦੇ ਬੱਚੇ ਨੇ, ਉਹਨਾਂ ਨੂੰ ਸਮਝਾਉਣਾ ਬਹੁਤ ਔਖਾ ਹੁੰਦਾ। ਮੈਮ, ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਪ੍ਰੋਗਰਾਮ ਸੀਗਾ। ਮੇਨ ਚੀਜ਼ ਆ ਕਿ ਪੰਜਾਬੀ ਸੱਭਿਆਚਾਰ ਦੇ ਨਾਲ ਸਾਰਾ ਰਿਲੇਟਡ ਹੈ। ਕਈ ਤੀਆਂ ਦੇ ਫੰਕਸ਼ਨ ਇੱਦਾਂ ਦੇ ਵੀ ਦੇਖੇ ਨੇ ਕਿ ਜਿਨ੍ਹਾਂ ਦੇ ਉੱਤੇ ਤੀਜ ਪਾਰਟੀ ਜ਼ਰੂਰ ਲਿਖਿਆ ਹੁੰਦਾ, ਪਰ ਤੀਜ ਪਾਰਟੀ ਦੇ ਨਾਮ ਦੇ ਉੱਤੇ ਉੱਥੇ ਉਹੀ ਦਮ ਮਾਰੋ ਦਮ, ਮਿਟ ਗਏ ਹਮ, ਹੈ ਨਾ, ਉਹ ਸਭ ਚੱਲਦਾ ਹੁੰਦਾ। ਬਟ ਇਹ ਪੂਰਾ ਸੱਭਿਆਚਾਰ ਦੇ ਨਾਲ ਰਿਲੇਟਡ ਸੀਗਾ ਅਤੇ ਬਹੁਤ ਵਧੀਆ ਲੱਗਿਆ ਮੈਮ, ਬਹੁਤ ਵਧੀਆ ਲੱਗਿਆ।
Thank you ਵੀਰੇ, thank you, thank you.
ਵੀਹ ਤਰੀਕ ਨੂੰ ਆ ਰਹੇ ਫਿਰ?
ਹਾਂਜੀ, ਵੀਹ ਅਗਸਤ ਨੂੰ ਆਪਣਾ ਹੋ ਰਿਹਾ ਜੀ ਤੀਆਂ ਦਾ ਮੇਲਾ ਅਤੇ ਮਿਲਦੇ ਹਾਂ ਉੱਥੇ। ਕਾਫੀ ਪੰਜਾਬ ਅਸੀਂ ਕੋਸ਼ਿਸ਼ ਕਰ ਰਹੇ ਕਿ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਬਣੇ, ਕੋਸ਼ਿਸ਼ਾਂ ਜਾਰੀ ਨੇ। ਬਾਕੀ ਇੱਕ ਸਾਡੀ ਲਿਮਿਟ ਹੈ ਕਿ ਅਸੀਂ ਇੰਨਾ ਕੁ ਇਕੱਠ ਸਾਂਭ ਸਕਦੇ ਹਾਂ, ਬਸ ਉਸ ਲਿਮਿਟ ਨੂੰ ਅਸੀਂ ਲੈ ਕੇ ਚੱਲਾਂਗੇ। ਉਹੀ ਪੰਦਰਾਂ ਸੌ ਤੋਂ ਦੋ ਹਜ਼ਾਰ ਤੱਕ ਹੀ ਅਸੀਂ ਸਾਂਭ ਸਕਦੇ ਹਾਂ, ਇਹ ਤੋਂ ਵੱਧ ਉੱਥੇ ਜਗ੍ਹਾ ਵੀ ਨਹੀਂ ਹੈਗੀ। ਬਾਕੀ ਫਿਰ ਜ- ਜਲਦੀ ਜਲਦੀ ਐਂਟਰੀਆਂ ਕਲੋਜ਼ ਹੋਣੀਆਂ ਤੇ ਜਲਦੀ ਜਲਦੀ ਰਜਿਸਟ੍ਰੇਸ਼ਨ ਕਰਾ ਲਓ।
ਧੀ ਹਾਂ ਦੇਸ਼ ਪੰਜਾਬ ਦੀ, ਮੈਂ ਧੀ ਹਾਂ ਦੇਸ਼ ਪੰਜਾਬ ਦੀ, ਮੈਨੂੰ ਮਾਣ ਪੰਜਾਬੀ ਹੋਣ ਦਾ, ਮੈਨੂੰ ਵਿਰਸੇ ਵਾਟ ਪਾਠ ਪੜ੍ਹਾਇਆ ਏ, ਸਿਰ ਉੱਚਾ ਕਰਕੇ ਜਿਉਣ ਦਾ, ਸਿਰ ਉੱਚਾ ਕਰਕੇ ਜਿਉਣ ਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਪਰਵਿੰਦਰ ਕੌਰ। ਅੱਜ ਅਸੀਂ ਤੀਆਂ ਦੇ ਫੰਕਸ਼ਨ 'ਤੇ ਇੱਥੇ ਪਹੁੰਚੇ ਹਾਂ ਅਤੇ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਕਿ ਅਸੀਂ ਆਪਣੇ ਵਿਰਸੇ ਨੂੰ ਅੱਗੇ ਵਧਾ ਰਹੇ ਹਾਂ। ਸਾਨੂੰ ਦੇਖ ਕੇ ਹੀ ਸਾਡੇ ਬੱਚੇ ਜਿਹੜੇ ਆ ਸਿੱਖ ਰਹੇ ਨੇ। Thank you ਜੀ।
ਕਿੱਦਾਂ ਲੱਗ ਰਿਹਾ ਵੀ ਇੱਦਾਂ ਦੇ ਜਿਹੜੇ ਪ੍ਰੋਗਰਾਮ ਅੱਗੇ ਤੋਂ ਹੋਣੇ ਚਾਹੀਦੇ?
ਹਾਂਜੀ, ਬਿਲਕੁਲ ਹੋਣੇ ਚਾਹੀਦੇ ਆ। ਜੇ ਅਸੀਂ ਪ੍ਰੋਗਰਾਮ ਕਰਾਂਗੇ, ਸਾਨੂੰ ਇਕੱਠੇ ਹੋਣ ਦਾ ਮੌਕਾ ਮਿਲਦਾ ਅਤੇ ਅਸੀਂ ਇੱਦਾਂ ਹੀ ਆਪਣੇ ਕਲਚਰ ਨੂੰ ਵੀ ਵਧਾ ਸਕਦੇ ਹਾਂ।
ਕੀ ਲੋਕਾਂ ਨੂੰ ਕੀ ਮੈਸੇਜ ਦੋਗੇ ਮਤਲਬ?
ਮੈਂ ਲੋਕਾਂ ਨੂੰ, ਹਾਂਜੀ, ਅਸੀਂ ਇਹੀ ਮੈਸੇਜ ਕਰਾਂਗੇ, ਆਪਣੇ ਯੂਥ ਨੂੰ ਦੇਵਾਂਗੇ ਕਿ ਉਹਨਾਂ ਨੂੰ ਆਪਣੇ ਕਲਚਰ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈਣਾ ਚਾਹੀਦਾ ਹੈ। ਜਿੱਥੇ ਵੀ ਕਦੀ ਪ੍ਰੋਗਰਾਮ ਹੋਵੇ, ਜਿੰਨਾ ਹੋ ਸਕੇ ਉੱਥੇ ਯੋਗਦਾਨ ਆਪਣਾ ਪਾਉਣਾ ਚਾਹੀਦਾ।
ਕਿੱਦਾਂ ਲੱਗ ਰਿਹਾ ਅੱਜ ਇੱਥੇ ਪਹੁੰਚੇ ਹੋ ਅੱਜ?
ਬਹੁਤ ਵਧੀਆ ਲੱਗ ਰਿਹਾ। ਅਸੀਂ ਬਹੁਤ ਫਨ ਕੀਤਾ ਹੈ ਨਾ, ਗਿੱਧਾ ਪਾਇਆ, ਬੋਲੀਆਂ ਪਾਈਆਂ ਅਤੇ ਇਕੱਠੇ ਹੋਏ। ਮੇਨ ਜਿਹੜਾ ਅਸੀਂ ਦੇਖੋ ਅੱਜ ਕੱਲ੍ਹ ਇੰਨਾ ਬਿਜ਼ੀ ਜਿਹੜਾ ਦੌਰ ਚੱਲ ਰਿਹਾ, ਉਹਦੇ ਵਿੱਚ ਅਸੀਂ ਇਕੱਠੇ ਨਹੀਂ ਹੁੰਦੇ।
ਅਤੇ ਅਸੀਂ ਇਕੱਠੇ ਹੋਣ ਦਾ ਮੌਕਾ ਤਾਂ ਮਿਲਦਾ, ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦਾ ਵੀ ਮੌਕਾ ਮਿਲਦਾ।
ਸਰ, ਮੇਰਾ ਨਾਮ ਮੋਨਿਕਾ ਗਰਗ ਹੈ, ਮੈਂ ਯੂਨੀਵਰਸਲ ਕਨਵੈਂਟ ਸਕੂਲ ਦੀ ਓਨਰ ਹਾਂ।
ਅੱਜ ਕੀ ਕਹਿਣਾ ਚਾਹੋਗੇ, ਅੱਜ ਪ੍ਰੋਗਰਾਮ 'ਤੇ ਪਹੁੰਚੇ ਹੋ, ਅੱਜ ਕਿੱਦਾਂ ਲੱਗ ਰਿਹਾ?
ਸਰ, ਬਹੁਤ ਅੱਛਾ ਲੱਗ ਰਿਹਾ ਹੈ। ਮੈਂ ਉਰੇ ਪਰਵਿੰਦਰ ਮੈਮ ਦੇ Lit'L learner ਸਕੂਲ ਦੇ ਜੋ ਉਹਨਾਂ ਨੇ ਤੀਆਂ ਅਰੇਂਜ ਕੀਤੀਆਂ ਨੇ, ਉੱਥੇ ਆਈ ਹਾਂ। ਮੈਂ ਹਰ ਸਾਲ ਆਉਂਦੀ ਹਾਂ ਔਰ ਬਹੁਤ ਇੰਜੋਏ ਕਰਦੇ ਹਾਂ ਅਸੀਂ ਖੂਬ। ਉਰੇ ਗਿੱਧਾ ਨਾਚ ਹੁੰਦਾ ਅਤੇ ਸਾਰੇ ਜਿਹੜੀਆਂ ਮੁਟਿਆਰਾਂ ਨੇ ਬਹੁਤ ਸੋਹਣੀਆਂ ਬਣ ਕੇ ਆਉਂਦੀਆਂ ਨੇ, ਆਪਣਾ ਵਧੀਆ ਤੋਂ ਵਧੀਆ ਪਹਿਨਾਵਾ ਪਾ ਕੇ ਆਉਂਦੀਆਂ ਨੇ, ਖਿਲ ਖਿਲਾ ਕੇ ਹੱਸਣਾ ਖੇਲਣਾ, ਆਪਣੇ ਕੰਮਾਂ ਤੋਂ ਦੂਰ ਹੋ ਕੇ, ਆਪਣੀਆਂ ਟੈਨਸ਼ਨਾਂ ਤੋਂ ਦੂਰ ਹੋ ਕੇ, ਕੁਛ ਟਾਈਮ ਲਈ ਭੁੱਲ ਕੇ, ਸਾਰੇ ਆਪਣੇ ਦੁੱਖ ਦੁੱਖੜੇ ਸਾਰੇ ਘਰ ਛੱਡ ਕੇ ਉਰੇ ਆ ਕੇ ਸਭ ਇੰਜੋਏ ਕਰਦੀਆਂ ਨੇ।
ਕਿੱਦਾਂ ਲੱਗ ਰਿਹਾ ਫਿਰ? ਕੀ ਲੋਕਾਂ ਨੂੰ ਮੈਸੇਜ ਹੋਊਗਾ ਵੀ ਅੱਗੇ ਤੋਂ ਇੱਥੇ ਪ੍ਰੋਗਰਾਮ ਹੋਣੇ ਚਾਹੀਦੇ?
ਬਿਲਕੁਲ ਹੋਣੀਆਂ ਚਾਹੀਦੀਆਂ ਸਰ। ਜਿਹੜਾ ਤੀਆਂ ਦਾ ਤਿਉਹਾਰ ਜਿਹੜਾ ਧੀਆਂ ਨਾਲ ਜੁੜਿਆ ਹੋਇਆ ਅਤੇ ਇਹ ਜ਼ਰੂਰ ਮਨਾਉਣਾ ਚਾਹੀਦਾ। ਇਹ ਜਿਹੜਾ ਧੀਆਂ ਨੂੰ ਪ੍ਰਮੋਸ਼ਨ ਪ੍ਰਮੋਟ ਕਰਦਾ ਕਿ ਸਾਨੂੰ ਜਿਹੜੀਆਂ ਕੁੜੀਆਂ ਨੂੰ ਜਿਹੜਾ ਅੱਗੇ ਵਧਾਉਣਾ ਚਾਹੀਦਾ, ਵੱਧ ਤੋਂ ਵੱਧ ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਕਿ ਸਾਨੂੰ ਕੁੜੀਆਂ ਆਪਣੀਆਂ ਜਿਹੜੀਆਂ ਆਉਣ ਵਾਲੀ ਪੀੜ੍ਹੀ ਦੀਆਂ ਲੜਕੀਆਂ ਨੇ, ਉਹਨਾਂ ਦੇ ਨੂੰ ਅੱਗੇ ਵਧਾਉਣਾ ਚਾਹੀਦਾ ਅਤੇ ਟਾਈਮ ਟੂ ਟਾਈਮ ਉਹਨਾਂ ਨੂੰ ਨਾਲ ਨਾਲ ਕਲਚਰ ਦੇ ਵਿੱਚ ਵੀ ਜੋੜਨਾ ਚਾਹੀਦਾ। ਜਿਹੜਾ ਸਾਡਾ ਪੰਜਾਬੀ ਕਲਚਰ ਹੈ, ਬੱਚੇ ਅੱਜ ਕੱਲ੍ਹ ਭੁੱਲ ਰਹੇ ਨੇ, ਉਹ ਇਹ ਐਸੇ ਪ੍ਰੋਗਰਾਮ ਕਰਕੇ ਅਸੀਂ ਉਹਨਾਂ ਨੂੰ ਆਪਣੇ ਨਾਲ ਜੋੜ ਸਕਦੇ ਹਾਂ।
ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੇਰੇ ਵੱਲੋਂ ਪਰਵਿੰਦਰ ਕੌਰ ਪੂਰੇ ਲੁਧਿਆਣੇ ਸ਼ਹਿਰ ਵਾਸੀਆਂ ਨੂੰ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਅਸੀਂ ਗ੍ਰੈਂਡ ਮੈਰੀਅਨ ਦੁੱਗਰੀ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਰੱਖਿਆ, ਜਿਸ ਦੇ ਵਿੱਚ ਬਹੁਤ ਸਾਰੇ ਮੇਰੇ ਪੈਰੈਂਟਸ ਨੇ ਭਾਗ ਲਿਆ, ਨਾਲ ਬੱਚੇ ਬਹੁਤ ਹੀ ਸੋਹਣੇ ਤਿਆਰ ਹੋ ਕੇ ਆਏ ਨੇ। ਤੀਆਂ ਦਾ ਰੰਗਾ ਰੰਗ ਜਿਹੜਾ ਪ੍ਰੋਗਰਾਮ ਚੱਲ ਰਿਹਾ, ਇਸ ਦੇ ਵਿੱਚ ਬਹੁਤ ਹੀ ਸੋਹਣਾ ਆਪਣਾ ਸੱਭਿਆਚਾਰਕ ਉਹਨਾਂ ਨੇ ਡਾਂਸ ਰੈਡੀ ਕਰਵਾਇਆ ਬੱਚਿਆਂ ਵੱਲੋਂ, ਜੋ ਕਿ ਦੇਖ ਕੇ ਬਹੁਤ ਹੀ ਲੋਕਾਂ ਨੇ ਪ੍ਰਸ਼ੰਸਾ ਕੀਤੀ ਹੈ ਅਤੇ ਮਜ਼ਾ ਆ ਰਿਹਾ। ਪੂਰੇ ਲੁਧਿਆਣੇ ਵਿੱਚੋਂ ਮੇਰੀਆਂ ਬਹੁਤ ਸਾਰੀਆਂ ਸਹੇਲੀਆਂ ਨਾਲ ਜੁੜੀਆਂ ਨੇ, ਜੋ ਕਿ ਹਰ ਸਾਲ ਇਹ ਤੀਆਂ ਦੀ ਉਡੀਕ ਕਰਦੀਆਂ ਨੇ ਕਿ ਪਰਵਿੰਦਰ ਕਦੋਂ ਤੀਆਂ ਰੱਖੂਗੀ ਅਤੇ ਅਸੀਂ ਸਾਰਿਆਂ ਨੇ ਇਕੱਠੇ ਹੋਣਾ ਅਤੇ ਅੱਜ ਅਸੀਂ ਰਲ ਮਿਲ ਕੇ ਗਿੱਧਾ ਪਾਉਣਾ। Thank you.
ਲੱਗਦਾ ਨਹੀਂ ਤੀਆਂ ਭੁੱਲੇ ਜਾ ਰਹੇ, ਲੋਕੀ ਯਾਦ ਕਰ ਰਹੇ। ਪਿੰਡਾਂ ਪਿੰਡਾਂ ਦੀ ਗੱਲਾਂ ਹੁਣ ਸ਼ਹਿਰੀ ਵਿੱਚ ਆ ਗਈਆਂ, ਦੇਖੋ ਸ਼ਹਿਰਾਂ ਵਿੱਚ ਆ ਗਈਆਂ।
ਸਰ, ਜਿੱਦਾਂ ਆਪਾਂ ਸ਼ਹਿਰ ਦੀ ਗੱਲ ਕਰੀਏ ਕਿ ਜਿਹੜਾ ਸਾਡਾ ਪੰਜਾਬ ਦਾ ਵਿਰਸਾ ਹੈ, ਕਿਤੇ ਨਾ ਕਿਤੇ ਉਹ ਕੋਈ ਭੁੱਲ ਨਾ ਜਾਵੇ ਜਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕਿੱਦਾਂ ਪਤਾ ਲੱਗੇਗਾ ਸਾਡਾ ਵਿਰਸਾ ਸੀਗਾ ਕੀ। ਸਿਰਫ ਇਸੇ ਚੀਜ਼ ਨੂੰ ਅਸੀਂ ਨਜ਼ਰ ਰੱਖਦੇ ਹੋਏ ਤੀਆਂ ਹਰ ਸਾਲ ਮਨਾਉਂਦੇ ਹਾਂ, ਤਾਂ ਕਿ ਸਾਡੇ ਪੈਰੈਂਟਸ ਉਸ ਚੀਜ਼ ਨੂੰ ਇਨਵੋਲਵ ਕਰਨ, ਆਪਣੇ ਬੱਚਿਆਂ ਨੂੰ ਹਰ ਸਾਲ ਉਸ ਚੀਜ਼ ਲਈ ਇਨਕਰੇਜ ਕਰਨ, ਕਿਉਂਕਿ ਸਾਡਾ ਤਾਂ ਕਿੰਡਰਗਾਰਡਨ ਸਕੂਲ ਹੈ, ਬੱਚਾ ਦੋ ਸਾਲ ਜਾਂ ਚਾਰ ਸਾਲ ਪੜ੍ਹੇਗਾ, ਪਰ ਪੇਰੈਂਟਸ ਦੇ ਅੰਦਰ ਵੀ ਉਹ ਉਤਸ਼ਾਹ ਲੈ ਕੇ ਆਉਣਾ ਅਤੇ ਪੂਰੇ ਸਮਾਜ 'ਚ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ।
ਅੱਗੇ ਤੋਂ ਤੀਆਂ ਚੱਲੂਗੀਆਂ ਫਿਰ?
ਬਿਲਕੁਲ ਜੀ, ਹੱਦ ਹੋ ਗਈ। ਤੀਆਂ ਤਾਂ ਲੁਧਿਆਣੇ ਦੀ ਸ਼ਾਨ ਹੈ ਅਤੇ ਧੀਆਂ ਮੁੱਕਦੀਆਂ ਹੀ ਨਹੀਂ।
ਕਿੱਦਾਂ ਦਾ ਪ੍ਰੋਗਰਾਮ ਦੇਖਣ ਨੂੰ ਮਿਲ ਰਿਹਾ ਅੱਜ ਦੇ ਲੋਕਾਂ ਨੂੰ?
ਇਹ ਤੁਸੀਂ ਦੱਸੋਗੇ ਜੀ ਜਾਂ ਮੇਰੀ ਆਡੀਅੰਸ ਦੱਸੇਗੀ, ਮੈਂ ਆਪਣੇ ਮੂੰਹੋਂ ਕੁਛ ਨਹੀਂ ਕਹਿ।